ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਸਾਰਿਆਂ ਨੂੰ ਗੁੱਡ ਮਾਰਨਿੰਗ। ਮੇਰੇ ਬੱਚੇ ਰੈਡੀ ਹੋ ਚੁੱਕੇ ਨੇ ਸਕੂਲ ਜਾਣ ਨੂੰ। ਬਾਏ ਬਾਏ ਦਿਲ।
ਆਏ।
ਇਹ ਮੇਰੇ ਦੇਵ ਜੀ ਉਹਨਾਂ ਨੂੰ ਛੱਡਣ ਜਾ ਰਹੇ ਨੇ। ਆਏ ਹਾਏ,
ਚਲੋ ਜਾ ਕੇ ਰਹਿੰਦੇ ਅਸੀਂ।
ਆ ਥੋੜਾ ਆ ਖੋਲ ਆਪਣਾ ਪਾਕਟ ਪਾਕਟ। ਹਾਂ ਚਲੋ ਬਾਏ, ਅੱਛੇ ਸੇ ਪੜ੍ਹਾਈ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਸਵਾਗਤ ਹੈ ਤੁਹਾਡਾ ਮੇਰੇ ਇੱਕ ਨਵੇਂ ਵਲੌਗ 'ਚ ਨਵੀਂ ਸਵੇਰ ਦੇ ਨਾਲ। ਤੇ ਅੱਜ ਦੇਖੋ ਮੈਂ ਸਵੇਰੇ ਸਵੇਰੇ ਰੈਡੀ ਹੋ ਗਈ ਸੀਗੀ, ਬਹੁਤ ਹੀ ਬਿਊਟੀਫੁਲ ਜਿਹਾ ਸੂਟ ਪਾਇਆ ਸੀ। ਇਹਦਾ ਬੈਕ ਗਲਾ ਕੁਛ ਇਸ ਤਰ੍ਹਾਂ ਦਾ ਵਾ। ਇਹ ਮੈਂ ਡਿਜ਼ਾਈਨ ਸੂਟ ਜਿਹੜਾ ਹੈਗਾ ਖੁਦ ਡਿਜ਼ਾਈਨ ਕਰਵਾਇਆ ਸੀਗਾ ਟੇਲਰ ਨੂੰ ਕਹਿ ਕੇ ਕਿ ਮੇਰਾ ਸੂਟ ਇਦਾਂ ਦਾ ਬਣਾਇਓ। ਤੇ ਅੱਜ ਮੈਂ ਖਲਾਰਾ ਪਾ ਕੇ ਬੈਠੀ ਹੋਈ ਚੂੜੀਆਂ ਦਾ। ਦੇਖੋ ਇੰਨੀਆਂ ਢੇਰ ਲਾਇਆ ਪਿਆ ਚੂੜੀਆਂ ਦਾ, ਮੈਂ ਅੱਜ ਚੂੜੀਆਂ ਪਾਉਂਗੀ। ਯਾਰ ਮੈਂ ਨਾ ਪਹਿਲਾਂ ਇੰਨਾ ਸੱਜ ਸਵਰ ਕੇ ਰਹਿੰਦੀ ਹੁੰਦੀ ਸੀ ਨਾ, ਜਦੋਂ ਇੱਕ ਸਾਲ ਪਹਿਲਾਂ ਦੀ ਗੱਲ ਕਰ ਰਹੀ ਹਾਂ, ਚੂੜੀਆਂ ਚੌਵੀ ਘੰਟੇ ਪਾਈ ਰੱਖਣੀਆਂ, ਨੇਲ ਪੇਂਟ ਰੋਜ਼, ਮਤਲਬ ਦੋ ਦਿਨ ਬਾਅਦ ਮੈਂ ਨੇਲ ਪੇਂਟ ਚੇਂਜ ਕਰਦੀ ਸੀ, ਝਾਂਜਰਾਂ ਪਾਈ ਰੱਖਦੀ ਸੀ। ਦੇਖੋ ਮੇਰੇ ਪੈਰ ਖਾਲੀ ਆ। ਤਾਂ ਸਾਲ ਹੋ ਗਿਆ ਮੈਂ ਧਿਆਨ ਹੀ ਨਹੀਂ ਦਿੱਤਾ ਆਪਣੇ ਕੰਨੀ, ਬਸ ਇਦਾਂ ਹੀ ਲੋਅਰ ਟੀ-ਸ਼ਰਟ 'ਚ ਘੁੰਮਦੀ ਰਹਿੰਦੀ ਆ। ਜਦੋਂ ਕਿਤੇ ਜਾਣਾ ਹੁੰਦਾ ਉਦੋਂ ਤਿਆਰ ਹੋ ਜਾਂਦੀ। ਉਦੋਂ ਮਤਲਬ ਪਹਿਲਾਂ ਮੈਂ ਚੌਵੀ ਘੰਟੇ ਇੱਕਦਮ ਸੱਜੀ ਸਵਰਦੀ ਨਵੀਂ ਬਹੂ ਵਾਂਗੂ ਤਿਆਰ ਹੋ ਕੇ ਰਹਿੰਦੇ ਸੀ। ਹੁਣ ਪਤਾ ਨਹੀਂ ਮੈਨੂੰ ਕੀ ਹੋ ਗਿਆ। ਬਟ ਪਹਿਲਾਂ ਸਰਦੀਆਂ ਦੇ ਦਿਨ ਵੀ ਕੁਝ ਛੋਟੇ ਸੀਗੇ ਹਨਾ, ਹੁਣ ਸੁੱਖ ਨਾਲ ਗਰਮੀਆਂ ਆ ਗਈਆਂ ਵਾ, ਦਿਨ ਵੱਡੇ ਹੋ ਗਿਆ। ਤਾਂ ਹੁਣ ਮੈਂ ਆਪਣੇ ਜਿਹੜਾ ਫਾਰਮ ਆ ਉਸ 'ਚ ਵਾਪਸ ਆ ਜਾਣਾ, ਆਪਣੀ back to my form, back to my look ਜੋ ਮੈਨੂੰ ਪਸੰਦ ਆ। ਤੇ ਅੱਜ ਮੈਂ ਚੂੜੀਆਂ ਪਾਉਣ ਲੱਗੀ ਇੰਨੇ ਚਿਰਾਂ ਬਾਅਦ, ਤਾਂ ਮੈਂ ਸੋਚ ਰਹੀ ਰੈੱਡ ਵਾਲੀਆਂ ਚੂੜੀਆਂ ਪਾਵਾਂ, ਇਹਦੇ 'ਚ ਕੜੇ ਕਿਹੜੇ ਮੈਚ ਕਰਾਂ। ਤੇ ਹੁਣ ਮੈਂ ਕੋਸ਼ਿਸ਼ ਕਰਿਆ ਕਰੂੰਗੀ। ਤੇ ਪਹਿਲਾਂ ਮੈਂ ਨਾ ਇਦਾਂ ਹੀ ਰੋਜ਼ ਸਵੇਰੇ ਸਵੇਰੇ ਕੰਮ ਆਪਣਾ ਘਰ ਦਾ ਕੰਮ ਨਿਬੇੜ ਕੇ ਤਿਆਰ ਸ਼ਿਆਰ ਹੋ ਕੇ ਬਹਿ ਜਾਂਦੀ ਸੀ। ਤੇ ਹੁਣ ਵੀ ਮੈਂ ਇਦਾਂ ਹੀ ਕਰਿਆ ਕਰਨਾ, ਸਵੇਰੇ ਸਵੇਰੇ ਬੱਚਿਆਂ ਨੂੰ ਤੋਰ ਕੇ ਘਰ ਦਾ ਕੰਮ ਕਰਕੇ ਐਨ ਨਵੇਂ ਨਵੇਂ ਸੂਟ ਪਾ ਕੇ ਤਿਆਰ ਸ਼ਿਆਰ ਹੋ ਕੇ ਰੋਜ਼ ਰਿਹਾ ਕਰੂੰਗੀ, ਕੋਸ਼ਿਸ਼ ਕਰਿਆ ਕਰੂੰਗੀ ਔਰ ਵਲੋਗ ਲੈ ਕੇ ਆਇਆ ਕਰੂੰਗੀ ਤੁਹਾਡੇ ਲਈ ਰੋਜ਼-ਰੋਜ਼। ਤੇ ਇਹਦੇ 'ਚ ਕੜੇ ਕਿਹੜੇ ਲਾਵਾਂ? ਵਾਈਟ ਵਾਈਟ ਚੱਲਣਗੇ ਕਿਆ ਰੈੱਡ? ਆਹ ਵਾਲੇ ਕਿਆ ਵਾਈਟ? ਆਹ ਸਾਡਾ ਆ ਗਿਆ ਪੈਰੀ। ਹਮ, ਕੀ ਕਰਕੇ ਆਇਆ ਤੂੰ? ਗਿੱਲਾ ਹੋਇਆ ਪਿਆ ਵਾ ਓਏ ਪੈਰੀ। ਚੂੜੀਆਂ ਵਾ ਪਾਣੀਆਂ ਤੂੰ ਚੂੜੀਆਂ, ਤੂੰ ਮੇਲ ਆ, ਤੂੰ ਮੁੰਡਾ ਵਾ, ਮੁੰਡੇ ਚੂੜੀਆਂ ਨਹੀਂ ਪਾਉਂਦੇ।
ਕੀ ਕਰਦਾ ਕਿ ਆਹ ਵਾਲੀਆਂ ਚੂੜੀਆਂ ਲਾਵਾਂ ਇਹਦੇ ਚ ਵਾਈਟ, ਦੇਖਾਂ ਕਿਹੜੀਆਂ ਵਧੀਆ ਲੱਗਦੀਆਂ, ਗੋਲਡਨ ਕਿ ਵਾਈਟ? ਵਾਈਟ ਨਹੀਂ ਸੋਹਣੀਆਂ ਲੱਗਦੀਆਂ। ਯਾਰ ਰੈੱਡ ਕੜੇ ਲਾ ਲਾ। ਯਾਰ ਪਹਿਲਾਂ ਮੈਂ ਇੰਨੀਆਂ ਇੰਨੀਆਂ ਇੱਥੋਂ ਇੱਥੋਂ ਤੱਕ ਚੂੜੀਆਂ ਪਾ ਕੇ ਰੱਖਦੀ ਸੀ, ਫੁੱਲ ਚੂੜੀਆਂ। ਮੈਨੂੰ ਚੂੜੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ। ਹੁਣ ਵੀ ਮੈਂ ਨਾ ਇੱਦਾਂ ਹੀ ਰਿਹਾ ਕਰਨਾ। ਸੋਹਣੀਆਂ ਲੱਗਦੀਆਂ। ਆਹ ਆਹ ਵਾਲਾ ਸੈੱਟ ਸੋਹਣਾ ਲੱਗ ਰਿਹਾ ਨਾ, ਇਹੀ ਪਾ ਲੈਂਦੇ ਹੁਣ ਇਹ। ਪਰ ਨਾ ਮੇਰੇ ਹੱਥ, ਮੈਂ ਮੋਟੀ ਹੋ ਗਈ, ਮੇਰੇ ਹੱਥ ਭਾਰੀ ਹੋ ਗਏ। ਇਹ ਆਣੀਆਂ ਵੀ ਨਹੀਂ ਹੈਗੀਆਂ, ਬਹੁਤ ਪੁਰਾਣੀਆਂ ਚੂੜੀਆਂ, ਤਾਂ ਥੋੜਾ ਜਿਹਾ ਵੈਸਲੀਨ ਲਾ ਕੇ ਆਪਾਂ, ਮੈਂ ਦੇਖਦੀ ਹਾਂ। ਉਹ ਆ ਗਈਆਂ। ਯੇ, ਸੋਹਣੀਆਂ ਲੱਗਦੀਆਂ, ਪਰ ਮੈਨੂੰ ਹੋਰ ਚਾਹੀਦੀਆਂ, ਮੈਨੂੰ ਇੱਥੋਂ ਤੱਕ ਚੂੜੀਆਂ ਚਾਹੀਦੀਆਂ ਵਾ। ਦੇਖਾਂ ਕੜੇ ਕਿੰਨੇ ਆ। ਚਾਰ, ਪੰਜ, ਚਾਰ ਇੱਧਰ, ਹਾਂ ਚਾਰ ਚਾਰ, ਇਹਦੇ ਵਿੱਚ ਦੋ ਪੈ ਜਾਣਗੇ ਸਿੰਗਲ ਵਿਚਕਾਰ। ਮੈਨੂੰ ਲੱਗਿਆ ਸੀ ਮੇਰੇ ਆਣਗੀਆਂ ਨਹੀਂ ਚੂੜੀਆਂ, ਕਿਉਂਕਿ ਥੋੜੀਆਂ ਟੈਟ ਆ ਨਾ, ਬਟ ਆ ਗਈਆਂ। ਤੇ ਹੁਣ ਮੈਂ ਪਤਲੀ ਵੀ ਹੋਊਂਗੀ, ਹੋਰ ਪਤਲੀ ਹੋਊਂਗੀ ਗਰਮੀਆਂ 'ਚ। ਵਾਓ, ਸੋਹਣੀਆਂ ਲੱਗਦੀਆਂ। ਇਹ ਵਾਲਾ ਹੱਥ ਥੋੜਾ ਭਾਰੀ ਆ। ਮੈਂ ਇੱਧਰ ਵੈਸਲੀਨ ਲਾ ਲਈ ਕਿ ਨਾ? ਪੈ ਜਾ, ਪਾ ਕੇ ਹੀ ਛੱਡੂੰਗੀ। ਇਹ ਹੱਥ ਭਾਰੀ ਆ, ਹੁੰਦਾ ਨਾ ਜਨਾਨੀਆਂ ਦਾ ਇੱਕ ਹੱਥ ਭਾਰੀ ਇੱਕ ਹੱਥ ਹਲਕਾ, ਮੇਰਾ ਇਹ ਹੱਥ ਥੋੜਾ ਭਾਰੀ ਆ। ਤੇ ਗਾਇਜ਼ ਹੁਣ ਮੈਂ ਰੈਡੀ ਹੋ ਚੁੱਕੀ ਆ ਤੇ ਆਪਣੇ ਘਰੇ ਕੱਲ ਨਾ Dubai ਤੋਂ ਸਾਨੂੰ ਮਿਲਣ ਆਏ ਸੀਗੇ, ਉਹਦੀ ਵੀਡੀਓ ਬਾਅਦ ਚੋਂ ਆ ਜੂਗੀ ਤੁਹਾਡੇ ਕੋਲ। ਤੇ ਪੈਰੀ ਯਾਰ ਤੂੰ ਕੀ ਕਰੀ ਜਾਂਦਾ ਵਾ? ਤੇ ਉਹਨਾਂ ਦੀ ਨਾ ਗੋਗਲਸ ਰਹਿ ਗਈਆਂ ਸੀ ਇੱਥੇ, ਇਹ ਹੈਗੀਆਂ ਨਿਗਾਹ ਵਾਲੀਆਂ ਗੋਗਲਸ, ਠੀਕ ਆ। ਪੈਰ ਚੁੰਮ ਰਿਹਾ ਮੇਰੇ। ਤੇ ਇਹਨਾਂ ਦੇ ਉਹਨਾਂ ਦੀਆਂ ਨਿਗਾਹ ਵਾਲੀਆਂ ਗੋਗਲਸ ਉਹ ਭੁੱਲ ਗਏ ਤੇ ਕਹਿੰਦੇ ਤੁਸੀਂ ਆ ਜਾਓ ਤੇ ਆਪਾਂ ਕਿਲਾ ਚੌਂਕ ਮੰਦਿਰ ਮੱਥਾ ਟੇਕ ਲੈਣਾ। ਤੁਹਾਨੂੰ ਪਤਾ ਕਿਲਾ ਚੌਂਕ ਭੋਲੇਨਾਥ ਜੀ ਦੇ ਦਰਸ਼ਨ ਕਰਨ ਨੂੰ ਤਾਂ ਮੈਂ ਹਮੇਸ਼ਾ ਰੈਡੀ ਰਹਿੰਦੀ ਆ। ਮੈਂ ਕਿਹਾ ਠੀਕ ਆ, ਚਲੋ ਆਪਾਂ ਮਿਲਦੇ ਆ। ਚਲੋ ਹੁਣ ਮੈਂ ਨਾ ਜਾ ਰਹੀ ਆ, ਮੇਰੀ ਸਕੂਟਰੀ ਪਹਿਲਾਂ ਮੈਨੂੰ ਲੱਗਦਾ ਉਹ ਪੈ ਨਾ ਕਰ ਯਾਰ, ਪੈਂਚਰ ਆ। ਹਾਏ ਰੱਬ। ਗਾਇਜ਼ ਹੁਣ ਮੈਂ ਮੰਦਿਰ ਪਹੁੰਚ ਚੁੱਕੀ ਆ ਤੇ ਮੈਂ ਸਭ ਤੋਂ ਪਹਿਲਾਂ ਕਰੂੰਗੀ ਆਪਣੇ ਭੋਲੇਨਾਥ ਜੀ ਦੇ ਦਰਸ਼ਨ। ਉਹਨਾਂ ਲਈ ਫੁੱਲ ਲੈ ਲਏ ਹੋਏ ਆ।
ਹੈਲੋ ਜੀ, ਤੁਸੀਂ ਵੀ ਕਰੋ ਮੇਰੇ ਭੋਲੇਨਾਥ ਜੀ ਦੇ ਦਰਸ਼ਨ।
ਕੇਸ਼ਵਾय ਨਮਸਤੁਭ्यं ਕੇਸ਼ਵਾय ਨਮਸਤੁਭ्यं ਕੇਸ਼ਵਾय ਨਮਸਤੁਭ्यं। ਸਾਂਬ ਸਦਾ ਸ਼ਿਵ, ਸਾਂਬ ਸਦਾ ਸ਼ਿਵ, ਸਾਂਬ ਸਦਾ ਸ਼ਿਵ, ਸਾਂਬ ਸਦਾ ਸ਼ਿਵ, ਸਾਂਬ ਸਦਾ ਸ਼ਿਵ। ਓਮ ਨਮः ਸ਼ਿਵਾय, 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 ਓਮ।
ਗਾਇਜ਼, ਹੁਣ ਆਪਾਂ ਆਏ ਸੀ ਮੇਰੀ ਰਿੰਗ ਠੀਕ ਕਰਾਉਣ। ਕੀ ਕਹਿ ਰਹੇ ਹੋ ਤੁਸੀਂ?
ਇਹਦਾ ਪੀਸ ਆ ਦੇਖੋ ਵਿੱਚ।
ਅੱਛਾ।
ਦੇਖ ਰਹੇ ਹੋ ਵਿੱਚ ਮਿਸਿੰਗ ਹੈ।
ਅੱਛਾ, ਫਿਰ ਇਹਦਾ ਹੱਲ?
ਹੂੰ। ਜੁਆਇੰਟ ਤਾਂ ਲੱਗ ਜਾਏਗਾ ਪਰ ਚੱਲਣਾ ਨਹੀਂ ਇਹਨੇ।
ਮਤਲਬ ਨਵੀਂ?
ਹਾਂ, ਇਹ ਤਾਂ ਪਰਚੇਸਿੰਗ ਕਿਸ ਤੋਂ ਹੈ ਇਹਦੀ?
ਇਹ ਇਹ ਤਾਂ ਬਹੁਤ ਲੰਬੀ ਕਹਾਣੀ, ਸੁੱਲਰ ਤੋਂ ਬਣਵਾਇਆ ਹੈ ਵੈਸੇ।
ਅੱਛਾ ਅੱਛਾ, ਇਹ ਤਾਂ ਵੈਸੇ ਚੇਂਜ ਕਰ ਲਓ, ਜੁਆਇੰਟ ਲਵਾ ਦਾਂਗਾ ਪਰ ਚੱਲਣਾ ਨਹੀਂ, ਫਿਰ ਟੁੱਟ ਜਾਏਗਾ।
ਪਾ ਨਹੀਂ ਸਕਦੀ ਮੈਂ ਮਤਲਬ?
ਪਾ ਲੋਗੇ, ਟੁੱਟ ਜਾਏਗਾ ਜਲਦੀ।
ਹਾਂ, ਮੈਂ ਰੈਗੂਲਰ ਪਾਣੀ ਹੁੰਦੀ ਆ ਫਿਰ।
ਹਾਂ, ਟੁੱਟ ਜਾਏਗੀ।
ਹੈਲੋ, ਕੀ ਹਾਲ ਚਾਲ ਨੇ?
ਵਧੀਆ, ਤੁਸੀਂ ਕਿਵੇਂ ਹੋ?
ਹੈਲੋ ਬੇਬੀ।
ਹਾਈ ਕਰੋ।
ਹੈਲੋ ਗਾਇਜ਼, ਇਹ ਆਪਣੀ Dubai ਵਾਲੀ ਭੈਣ ਆ ਚੁੱਕੀ ਆ ਤੇ ਹੁਣ ਆਪਾਂ ਇਹਨਾਂ ਨੂੰ ਮੰਦਿਰ ਮੱਥਾ ਟਿਕਾਣੇ ਆ। ਮੈਂ ਤਾਂ ਟੇਕ ਲਿਆ, ਆਜੋ ਤੁਹਾਨੂੰ ਟਿਕਾਈਏ, ਆਜੋ। ਗਾਇਜ਼, ਮੈਂ ਤਾਂ ਮੱਥਾ ਟੇਕ ਲਿਆ ਸੀਗਾ। ਲੈ ਫੜਾ ਦਿਓ ਇਹਨੂੰ ਮੈਨੂੰ। Oh my God, very good, very good baby.
ਜੈ ਕਰੋ।
ਆਲੋ ਜਲ ਚੜਾ ਦਿਓ। ਮੰਗ ਲਓ ਜੋ ਮੰਗਣਾ ਭੋਲੇ ਭੰਡਾਰੀ ਤੋਂ। ਵਾਹ, ਇੱਧਰ ਆਓ, ਇੱਧਰ ਆਓ।
ਚਲੋ ਉਧਰ ਕਰੋ, ਉਧਰ ਕਰੋ।
ਇੱਧਰ ਭੋਲੇਨਾਥ ਜੀ ਨੂੰ ਜੈ ਕਰੋ।
ਜੈ ਕਰੋ।
ਜੈ। ਵਾਹ, ਇੱਧਰ ਇੱਧਰ ਗੌਰਾ ਮੈਂ ਗਿਆ ਇੱਧਰ ਆ ਦੇਖੋ, ਗੌਰਾ ਮਈਆ ਨੂੰ ਜੈ ਕਰੋ।
ਬਿੱਟੂ ਇੱਧਰ।
ਵੈਰੀ ਗੁੱਡ, ਨਾਈਸ ਬੇਬੀ।
ਜੈ ਬਣਾਓ ਨਾ।
ਕੋਈ ਗੱਲ ਨਹੀਂ। ਦੇਖੋ ਕਿੰਨਾ ਕਿਊਟ ਬੇਬੀ ਆ। ਮੈਂ ਆਪਣੇ ਆਪ ਜੈ ਕਰ ਰਿਹਾ। ਇੱਧਰ ਇੱਧਰ। ਅੱਛਾ, ਹੱਥ ਨਹੀਂ ਲਵਾਉਣਾ ਹੈਗਾ। ਇੱਧਰ ਜੈ ਕਰ ਦੋ।
ਅੱਛਾ, ਜੈ ਕਰ ਦੋ, ਜੈ ਕਰ ਦੋ, ਜੈ ਕਰੋ ਬਿੱਟੂ,
ਜੈ। ਠੀਕ ਹੈ।
ਜੈ ਕਰੋ, ਹੱਥ ਜੋੜੋ, ਵੈਰੀ ਗੁੱਡ।
ਇਹ ਨਾ ਨਵੀਂ ਸਥਾਪਿਤ ਕੀਤੀ, ਇਹ ਅੰਨਪੂਰਨਾ ਦਾ ਰੂਪ ਹੈ ਗੌਰਾ ਮਈਆ।
ਅੱਛਾ,
ਜਦੋਂ ਇਹ ਵੀ ਪਿਛਲੇ ਸਾਲ ਮੰਦਿਰ 'ਚ ਸਥਾਪਿਤ ਹੋਈ ਸੀ ਖਾਟੂ ਸ਼ਾਮ ਜੀ ਦੀ।
ਖਾਟੂ ਸ਼ਾਮ ਅਸੀਂ ਜਾ ਰਹੇ ਹਾਂ, ਖਾਟੂ ਸ਼ਾਮ।
ਖਾਟੂ ਸ਼ਾਮ। ਓ ਗਾਇਜ਼, ਇਹ ਅੱਜ ਖਾਟੂ ਸ਼ਾਮ ਹੀ ਜਾ ਰਹੇ ਨੇ।
ਹਾਂ, ਅੱਜ ਖਾਟੂ ਸ਼ਾਮ ਹੀ ਜਾ ਰਹੇ ਹਾਂ ਅਸੀਂ।
ਜੈ ਕਰੋ।
ਕੱਲ ਆਵਾਂਗੇ ਫਿਰ ਉੱਥੋਂ ਦਿੱਲੀ।
ਓਕੇ, ਇਹ ਭੋਲੇਨਾਥ ਜੀ ਦੀ ਮੂਰਤੀ।
ਚਲੋ ਬਾਏ।
ਚਲੋ ਗਾਇਜ਼, ਮੈਂ ਤਾਂ ਇਹਨਾਂ ਨੂੰ ਕਿਹਾ ਕਿ ਆਜੋ ਤੁਹਾਨੂੰ ਸੂਟ ਦਵਾ ਦਈਏ ਪਟਿਆਲੇ ਦੇ ਕਾਟਨ ਦੇ, Dubai 'ਚ ਸੂਟ ਪਾਇਓ, ਪਰ ਇਹ ਕਹਿੰਦੇ ਨਹੀਂ ਮੈਂ ਜਾਣਾ ਵਾ।
ਨੈਕਸਟ ਟਾਈਮ ਆਪਾਂ ਨੈਕਸਟ ਨੈਕਸਟ ਟਾਈਮ ਮਿਲਾਂਗੇ, ਆਪਾਂ ਸੂਟ ਵੀ ਲਵਾਂਗੇ, ਸ਼ਾਪਿੰਗ ਵੀ ਕਰਾਂਗੇ, ਖਾਵਾਂਗੇ ਵੀ।
ਓਕੇ ਚਲੋ ਠੀਕ ਹੈ, bye.
ਠੀਕ ਹੈ, bye bye, nice to meet you, bye.
Me too, bye.
ਹਾਂ
ਮੈਂ ਦੇਖਾਂ ਕੋਈ ਸੂਟ ਸਾਟ ਅਗਰ ਮੈਨੂੰ ਪਸੰਦ ਆਂਦਾ ਵਾ।
ਹਾਂ,
ਮੈਂ ਮੈਂ ਵੀ ਅੱਜ ਮਸਾਂ ਹੀ ਨਿਕਲੀ ਸੀ ਇੰਨੇ ਦਿਨਾਂ ਬਾਅਦ। ਚਲੋ ਗਾਇਜ਼, ਮਿਲਦੇ ਆ Dubai ਵਾਲਿਆਂ ਨੂੰ, ਬਾਏ ਬਾਏ ਕਰਦੇ ਆ, ਬਾਏ।
ਬਾਏ।
ਗਾਇਜ਼, ਹੁਣ ਮੈਂ ਇਸੇ ਸੂਟ ਦੇਖਣ, ਇਹ ਤਾਂ ਮੇਰੇ ਪਾਇਆ ਹੀ ਹੋਇਆ ਇਹ ਕਲਰ।
ਹਾਂਜੀ ਦੀਦੀ, ਤੁਸੀਂ ਦੇਖੀ ਚਲੋ, ਤੁਹਾਨੂੰ ਅਲੱਗ ਅਲੱਗ ਡਿਜ਼ਾਈਨ, ਅਲੱਗ ਅਲੱਗ ਕਲਰ ਦਿਖਾ ਦਾਂਗੇ ਜੀ।
ਓਕੇ,
ਇਹ ਦੇਖੋ ਦੀਦੀ।
ਇਹ ਨਾ ਖੋਲਿਓ।
ਹਾਂਜੀ ਦੀਦੀ, ਇਹ ਦੇਖੋ ਦੀਦੀ।
ਨਹੀਂ, ਇਹ ਵੀ ਨਾ ਖੋਲਿਓ।
ਕੋਈ ਗੱਲ ਨਹੀਂ। ਪਰਪਲ ਵਾਲਾ ਜੀ?
ਨਹੀਂ,
ਨਹੀਂ ਜੀ।
ਆ ਨੀਚੇ ਆ ਰੈੱਡ ਜਾਂ ਮਹਿਰੂਨ ਉੱਪਰ ਨਹੀਂ, ਉਧਰ। ਹਾਂਜੀ, ਹਮ
ਇਹ ਵਾਲਾ ਆ ਲਓ ਦੀਦੀ, ਇਹ ਦੇਖ ਲਓ।
ਮਹਿਰੂਨ ਨਹੀਂ ਆ, ਬਰਾਊਨਿਸ਼ ਜਿਹਾ ਹੈ ਨਾ।
ਹਾਂਜੀ ਹਾਂ ਦੀਦੀ, ਹਾਂ ਦੇਖੋ ਜੀ, ਤੁਹਾਨੂੰ ਹਰੇਕ ਡਿਜ਼ਾਈਨ, ਕਲਰ ਸਭ ਅਲੱਗ ਅਲੱਗ ਮਿਲ ਜਾਏਗਾ। ਤੁਸੀਂ ਦੇਖਦੇ ਜਾਓ। ਇੱਕ ਬਲੈਕ, ਵਾਈਟ ਦੇ ਉੱਤੇ ਬਲੈਕ ਕੰਮ ਆ ਰਿਹਾ ਮਾੜਾ ਜਿਹਾ। ਆਹ ਦੇਖੋ ਜੀ।
Welcome back to the guys. ਹੁਣ ਮੈਂ ਆਪਣੇ ਲਈ ਦੇਖਣਾ ਸੀ ਚੱਪਲ। ਚੱਪਲ ਦਿਖਾਇਓ ਭਾਜੀ, ਰੈਗੂਲਰ ਬਾਥਰੂਮ ਵੇਅਰ। ਹਾਂਜੀ, ਤੇ ਮੈਂ ਨਿਕਲਾਂ ਤਾਂ ਨਾ ਨਿਕਲਾਂ ਬਾਹਰ, ਜਦੋਂ ਮੈਂ ਬਾਹਰ ਨਿਕਲਦੀ ਮੈਨੂੰ ਐ ਹੁੰਦਾ ਕਿ ਬਸ ਜਿਹੜੇ ਕੰਮ ਪੈਂਡਿੰਗ ਆ ਉਹ ਖਤਮ ਕਰ ਲਾਂ, ਕਿਉਂਕਿ ਤੁਹਾਨੂੰ ਪਤਾ ਗਰਮੀ ਹੋ ਗਈ, ਧੁੱਪ ਹੋ ਗਈ, ਰੋਜ਼-ਰੋਜ਼ ਨਿਕਲਿਆ ਨਹੀਂ ਜਾਂਦਾ। ਇਹ ਦਿਖਾਇਓ, ਸੌਫਟ ਵਾਲੀ ਨਾ ਹੋਵੇ ਜਿਹੜੀ ਪਾਣੀ 'ਚ ਗਿੱਲੀ ਹੋ ਜਾਂਦੀ ਹੈ ਨਾ। ਨਹੀਂ, ਇਹ ਨਹੀਂ ਅੱਛੀ। Welcome back to the guys. ਮੈਂ ਆਪਣੇ ਘਰੇ ਆ ਚੁੱਕੀ ਹਾਂ ਤੇ ਬਾਹਰ ਬਹੁਤ ਹੀ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ ਲੂ ਪੈਂਦੀ ਆ। ਲੂ ਨਹੀਂ, ਮਤਲਬ ਗਰਮੀ ਹੈਗੀ ਆ, ਪਤਾ ਨਹੀਂ ਅੱਗੇ ਅੱਗੇ ਕੀ ਹੋਊਗਾ। ਤੇ ਮੈਨੂੰ ਚੱਜ ਦਾ ਸੂਟ ਤਾਂ ਕੋਈ ਮਿਲਿਆ ਨਹੀਂਗਾ, ਤਾਂ ਮੈਂ ਲਿਆਂਦੀ ਸੀਗੀ ਆਪਣੇ ਲਈ ਇੱਕ ਚੁੰਨੀ ਲਿਆਂਦੀ।
ਆ ਚੁੰਨੀ ਨਾ ਪਹਿਲਾਂ ਪਿਛਲੀ ਵਾਰੀ ਮੈਂ ਆਹ ਜਦੋਂ ਪਹਿਲਾਂ ਅਸੀਂ ਕੱਪੜੇ ਖਰੀਦਣ ਗਏ ਸੀ, ਉਦੋਂ ਆਹ ਚੁੰਨੀ ਲਈ ਸੀ। ਇਹ ਮੈਨੂੰ ਕੁਝ ਖਾਸ ਪਸੰਦ ਨਹੀਂ ਆਈ ਹੈਗੀ ਤੇ ਅੱਜ ਮੈਨੂੰ ਉਹ ਬਹੁਤ ਹੀ ਪਿਆਰੀ ਚੁੰਨੀ ਦੇਖਿਓ ਕਿੰਨੀ ਸੋਹਣੀ ਆ, ਪਿੰਕ ਕਲਰ। ਪਿੰਕ ਕਲਰ ਵੈਸੇ ਵੀ ਮੇਰਾ ਫੇਵਰੇਟ ਹੈ। ਤੇ ਉਦੋਂ ਕਾਹਲੀ ਕਾਹਲੀ ਚ ਬਸ ਲੈ ਲਈ ਅਸੀਂ, ਜਿੱਦਣ ਮਾਹੀ ਨਾਲ ਸ਼ਾਪਿੰਗ ਕਰਨ ਗਈ ਸੀ ਨਾ ਮੈਂ ਹਫਤਾ ਕੁ ਪਹਿਲਾਂ, ਇਹ ਉਦੋਂ ਲਈ ਸੀਗੀ, ਬਟ I don't like ਇਹ। ਤੇ ਆਹ ਤਾਂ ਅੱਜ ਮੈਨੂੰ ਬੜੀ ਪਿਆਰੀ ਲੱਗੀ, ਮੈਂ ਆਹ ਲਈ ਲੈ ਲਈ। ਮੈਂ ਕਿਹਾ ਚੱਲ ਸੂਟ ਤਾਂ ਨਹੀਂ ਮਿਲਿਆ, ਜਿਹੜੀ ਚੀਜ਼ ਮਿਲ ਰਹੀ ਉਹ ਤਾਂ ਲਈਏ। ਇਹ ਵੈਸੇ ਇੱਕ ਮੇਰੇ ਕੋਲ ਪਿੰਕ ਕਲਰ ਦਾ ਸੂਟ ਆ, ਉਹਦੇ ਨਾਲ ਵੀ ਮੈਚ ਹੋ ਜੂਗੀ ਤੇ ਮੈਂ ਊਂ ਮੂੰਹ ਤੇ ਬੰਨਣ ਨੂੰ ਵੈਸੇ ਇਹ ਲਈ ਆ। ਤੇ ਕਾਫੀ ਦਿਨਾਂ ਤੋਂ ਮੈਨੂੰ ਚੱਪਲ ਦੀ ਬੜੀ ਦਿੱਕਤ ਆ ਰਹੀ ਸੀ। ਜਿਹੜੀ ਮੇਰੇ ਘਰ ਪਾਣੇ ਵਾਲੀ ਚੱਪਲ ਆ, ਉਹ ਥੋੜੀ ਨਾ ਮੈਨੂੰ ਉਸ 'ਚ ਦਿੱਕਤ ਆ ਰਹੀ ਸੀਗੀ ਤੇ ਮੈਂ ਕਹਿ ਰਹੀ ਸੀ ਮਤਲਬ ਪਸੀਨਾ ਆ ਜਾਂਦਾ ਸੀਗਾ ਪੈਰਾਂ 'ਚ। ਤਾਂ ਆਹ ਮੈਂ ਲਿਆਂਦੀ ਬਹੁਤ ਹੀ ਬਿਊਟੀਫੁਲ ਜੀ ਚੱਪਲ ਘਰ ਪਾਉਣ ਵਾਸਤੇ ਗਰਮੀਆਂ ਵਾਲੀ। ਇਹ ਵੇਖੋ, ਇਸ ਤੇ ਸ਼ਾਈਨ ਵੀ ਹੁੰਦੀ ਹੈ ਥੋੜੀ ਥੋੜੀ ਤੇ ਬਹੁਤ ਹੀ ਜ਼ਿਆਦਾ ਸੌਫਟ ਆ ਇਹ। ਮੈਂ ਪੈਰਾਂ 'ਚ ਪਾ ਕੇ ਦਿਖਾਉਂਦੀ ਆ, ਬਟ ਨਾ ਪੈਰ ਬਚਾ ਕੇ ਰੱਖਣੇ ਪੈਣੇ ਮੈਨੂੰ ਕਿਉਂਕਿ ਨਾ ਇਹ ਨਿਸ਼ਾਨ ਪੈ ਜਾਂਦੇ ਆ। ਇਹ ਕੀ ਕਰ ਰਹੇ?
ਮਦਦ ਕਰਨ ਚਲਾ ਗਿਆ।
ਕੀ ਕਰਨ ਜਾ ਰਿਹਾ ਸੀ?
ਡਰਮ ਗਿਰ ਗਿਆ ਸੀਗਾ ਅੰਕਲ ਦਾ।
ਗਾਇਜ਼, ਹੁਣ ਮੈਂ ਆਪਣੇ ਬੱਚਿਆਂ ਨੂੰ ਗੇਮ ਤੇ ਛੱਡਣ ਜਾ ਰਹੀ ਹਾਂ।
ਮੈਂ ਸਾਈਕਲ ਤੇ ਹੀ ਜਾਊਂਗਾ।
ਬੈਠ, ਬਾਏ ਬਾਏ। ਗਾਇਜ਼, ਹੁਣ ਮੈਂ ਆਈ ਸੀਗੀ ਜਿਮ ਦਾ ਪਤਾ ਕਰਨ। ਬਹੁਤ ਮੋਟੀ ਹੋ ਗਈ, ਮੈਂ ਸੋਚਿਆ ਕਿ ਪਤਾ ਕਰਦੇ ਹਾਂ ਅਗਰ ਟਾਈਮਿੰਗ ਟੂਮਿੰਗ ਕੁਝ ਮੇਰੇ ਹਿਸਾਬ ਨਾਲ ਹੋਈ ਤਾਂ ਦੇਖਾਂ। ਗਾਇਜ਼, ਮੈਂ ਅੰਦਰ ਆ ਚੁੱਕੀ ਸੀ ਜਿਮ ਦੇ। ਸਾਰੇ ਜਣੇ ਆਪਣਾ ਆਪਣਾ ਜਿਮ ਲਾ ਰਹੇ ਸੀਗੇ ਤੇ ਪਿੱਛੇ ਬਹੁਤ ਜ਼ਿਆਦਾ ਲਾਊਡ ਮਿਊਜ਼ਿਕ ਚੱਲ ਰਿਹਾ ਸੀ, ਤੁਹਾਨੂੰ ਪਤਾ ਫਿਰ ਕਾਪੀਰਾਈਟ ਇਸ਼ੂ ਆ ਜਾਂਦਾ, ਇਸ ਲਈ ਮੈਂ ਆਪਣੀ ਬੈਕ ਵਾਇਸ ਦੇ ਰਹੀ ਹਾਂ ਤੇ ਮੈਂ ਗੱਲਬਾਤ ਕਰ ਰਹੀ ਸੀ। Welcome back to the guys. ਹੁਣ ਹੋ ਗਈ ਆ ਸ਼ਾਮ, ਮੈਂ ਆਪਣੇ ਬੱਚਿਆਂ ਨੂੰ ਗੇਮ ਤੋਂ ਲੈ ਆਈ ਸੀਗੀ ਤੇ ਹੁਣ ਮੈਂ ਤਰਬੂਜ ਕੱਟਿਆ ਸੀਗਾ। ਇਹ ਮੇਰੇ ਦੇਵ ਜੀ ਲਈ ਰੱਖਤਾ ਕਿਉਂਕਿ ਤੁਹਾਨੂੰ ਪਤਾ ਉਹਨਾਂ ਦੇ ਵਰਤ ਚੱਲ ਰਿਹਾ, ਆ ਕੇ ਖਾ ਲੈਣਗੇ। ਤੇ ਅਸੀਂ ਵੀ ਸਾਰਿਆਂ ਨੇ ਖਾ ਰਹੇ ਸੀਗੇ ਤਰਬੂਜ, ਦਿਲਜੀਤ ਵੀ ਖਾ ਰਿਹਾ। ਅੰਮ੍ਰਿਤ ਨੇ ਆਪਣਾ ਫਰੀਜ਼ਰ 'ਚ ਰੱਖਿਆ ਹੋਇਆ ਸੀ, ਇੰਨਾ ਠੰਡਾ ਚਿਲਡ ਕਰਕੇ ਨਹੀਂ ਖਾਈਦਾ। ਤੇ ਖਾਣ ਤੋਂ ਬਾਅਦ ਹੁਣ ਮੈਂ ਭਾਂਡੇ ਧੋਊਂਗੀ ਤੇ ਰਾਤ ਦੀ ਰੋਟੀ ਸਬਜ਼ੀ ਦੀ ਤਿਆਰੀ ਕਰਦੀ ਹਾਂ ਫਟਾਫਟ, ਮੇਰੇ ਦੇਵ ਜੀ ਆਉਣ ਵਾਲੇ ਨੇ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਇਹ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਜੇ ਹੁਣ ਤੱਕ ਵਲੌਗ 'ਚ ਕੁਝ ਵੀ ਤੁਹਾਨੂੰ ਵਧੀਆ ਲੱਗਿਆ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਪਲੀਜ਼ ਸ਼ੇਅਰ ਕਰ ਦਿਆ ਕਰੋ। ਤੇ ਤੁਹਾਡੇ ਸਾਰਿਆਂ ਦੇ ਪਿਆਰ ਲਈ thank you so much, bye. Welcome back to the guys. ਹੁਣ ਮੈਂ ਬਣਾ ਰਹੀ ਹਾਂ ਚਾਵਲ।
ਤੇ ਬੱਚਿਆਂ ਲਈ ਦੁੱਧ ਬਣਾ ਰਹੀ ਹਾਂ, ਕਿਉਂਕਿ ਹੁਣ ਬੱਚੇ ਗੇਮ ਤੇ ਲੱਗ ਗਏ ਹੋਏ, ਤਾਂ ਮੈਨੂੰ ਇਹਨਾਂ ਦਾ ਐਕਸਟਰਾ ਧਿਆਨ ਰੱਖਣਾ ਪੈਣਾ ਬੱਚਿਆਂ ਦਾ। ਗੇਮ ਤੇ ਬਹੁਤ ਭਜਾਈ ਹੁੰਦੀ ਆ ਬੱਚਿਆਂ ਦੀ, ਤੇ ਬੱਚਿਆਂ ਦਾ ਹੁਣ ਮੈਂ ਐਕਸਟਰਾ ਧਿਆਨ ਰੱਖੂੰਗੀ ਆਪਣਿਆਂ ਦਾ। ਤੇ ਅਸੀਂ ਖਾਵਾਂਗੇ ਚਾਵਲ, ਨਮਕੀਨ ਚਾਵਲ ਬਣਾਉਂਗੀ ਮੈਂ ਸਾਡੇ ਲਈ। ਔਰ ਦੇਵ ਜੀ ਲਈ ਉਹੀ ਦਹੀਂ ਔਰ ਵਰਤਾਂ ਵਾਲਾ ਜਿਹੜਾ ਆਟਾ ਸੀਗਾ, ਉਹਦੀ ਮੈਂ ਇਹਨਾਂ ਨੂੰ ਰੋਟੀ ਬਣਾ ਕੇ ਦਊਂਗੀ। ਦੁੱਧ 'ਚ ਚੀਨੀ ਪਾਵਾਂਗੇ। ਔਰ ਅੰਮ੍ਰਿਤ ਕਹਿੰਦਾ ਅੱਜ ਮੈਂ ਇਹ ਵਾਲਾ ਦੁੱਧ ਪੀਣਾ, ਹਰਸ਼ੀਜ਼ ਦਾ ਪਾਊਚ ਇਹਨੇ ਲਿਆਂਦਾ ਸੀਗਾ, ਤਾਂ ਮੈਂ ਬੱਚਿਆਂ ਨੂੰ ਦੁੱਧ 'ਚ ਹਰਸ਼ੀਜ਼ ਪਾ ਕੇ ਦਊਂਗੀ।
ਮੇਰੇ ਹਾਲ 'ਚ ਜ਼ਿਆਦਾ ਪਾਇਆ ਹੋਇਆ ਹਰਸ਼ੀਜ਼।
ਜ਼ਿਆਦਾ ਪਾਇਆ ਤਾਂ ਜ਼ਿਆਦਾ ਬਰਾਬਰ ਪਾਉਂਦਾ।
ਲੈ ਕੇ ਮੈਂ ਆਇਆ, ਮੇਰਾ ਆਈਡੀਆ ਸੀਗਾ।
ਬੇਟੇ, ਇਹ ਨਹੀਂ ਕਰੀਦਾ ਹੈਗਾ, ਤੇਰਾ ਛੋਟਾ ਭਰਾ ਵਾ।
ਹੂੰ ਬਹੁਤ ਟੇਸਟੀ ਹੈ। ਬੱਚਿਆਂ ਦਾ ਦੁੱਧ ਰੈਡੀ ਹੋ ਚੁੱਕਿਆ ਵਾ। ले लीजिए सर आपका milk, chocolate milk. You don't like? ठीक है, chocolate yes. You like it? I Amrit, tasty है।
ਹਾਂ, ਪਰ ਮੇਰੇ ਚ ਥੋੜਾ ਫਲੇਵਰ ਘੱਟ ਆ ਰਿਹਾ।
ਅੱਛਾ, ਬਰਾਬਰ ਪਾਇਆ ਯਾਰ ਮੈਂ। ਐਤਕੀ ਰਾਸ਼ਨ ਚ ਤੁਹਾਨੂੰ ਲਿਆ ਦਾਂਗੇ ਬੌਨਵਿਟਾ ਜਾਂ ਫਿਰ ਜੋ ਵੀ ਤੂੰ ਕਹੇਂਗਾ।
ਹਰਸ਼ੀਜ਼।
ਹਰਸ਼ੀਜ਼ ਉਹਦੀ ਵੱਡੀ, ਪਾਪਾ ਉਹਦੀ ਵੱਡੀ ਬੋਤਲ ਲਿਆ ਦਾਂਗੇ ਜਾਂ ਫਿਰ ਬੌਨਵਿਟਾ। ਹਾਂ, you like it sir?
ਹਾਂ, ਬੱਚਾ ਥੋੜਾ।
Okay, ਹੁਣ।
ਮੈਂ ਚੱਲਦੀ ਆ ਰਸੋਈ 'ਚ, ਭਾਂਡੇ ਧੋਣੇ ਆ ਹਜੇ, ਭਾਂਡਿਆਂ ਦਾ ਢੇਰ ਲੱਗਿਆ ਪਿਆ। ਔਰ ਚਾਵਲ ਬਣਾਉਂਗੀ ਮੈਂ ਔਰ ਇਹਨਾਂ ਜੋਗੀ ਰੋਟੀ ਬਣਾਉਣੀ। ਪਹਿਲਾਂ ਮੈਂ ਭਾਂਡੇ ਧੋ ਲਾਂ। ਤੇਰੇ ਪਾਪਾ ਆ ਗਏ ਕੀ?
ਹੂੰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਬੈਠ ਬੈਠ। ਤੁਹਾਡੇ ਲਈ ਤਰਬੂਜ ਕੱਟ ਕੇ ਰੱਖਿਆ ਵਾ, ਪਹਿਲਾਂ ਇਹ ਖਾਓ। ਬਹਿ ਜਾਓ, ਬਾਅਦ ਚੋਂ ਕਰ ਲਿਓ।
ਨਹੀਂ, ਉਹ ਮੈਂ ਪਹਿਲਾਂ ਉਹ ਕਰਨੀ ਆ, ਉਹ ਧੂਫ ਲਾਣੀ ਪਹਿਲਾਂ, ਫੇਰ ਖਾਊਂਗਾ।
ਅੱਛਾ, ਪਹਿਲਾਂ ਜੋਤ ਕਰਨਗੇ ਇਹ। ਪਾਣੀ ਤਾਂ ਪੀ ਲਓ ਪਹਿਲਾਂ। ਹੈ।
ਕੋਈ ਨਹੀਂ ਆਇਆ ਮੋਟਰ ਵਾਲਾ। ਗਾਇਸ, ਸਾਡੀ ਨਾ ਮੋਟਰ ਖਰਾਬ ਹੋਈ ਪਈ ਆ ਤੇ ਹਜੇ ਸ਼ੁਕਰ ਆ ਗਰੰਟੀ ਜਾਂ ਨਹੀਂ, ਇੱਕ ਹੋਰ ਖਰਚਾ ਆ ਜਾਣਾ ਸੀਗਾ। ਤੇ ਉਹਨਾਂ ਨੂੰ ਟੋਲ ਫ੍ਰੀ ਨੰਬਰ ਤੇ ਸਰਵਿਸ ਸੈਂਟਰ ਫੋਨ ਕੀਤਾ, ਕਹਿ ਰਹੇ ਸੀ ਆ ਜਾਂਗੇ। ਕੱਲ ਦਾ ਕੀਤਾ ਹੋਇਆ, ਅੱਜ ਤਾਂ ਆਏ ਨਹੀਂਗੇ। ਕੀ ਪਤਾ ਸ਼ਾਇਦ ਕੱਲ ਆ ਜਾਣ, ਦੇਖਦੇ ਆ। ਮੋਟਰ ਬਿਨਾ ਬਹੁਤ ਔਖਾ ਹੋਇਆ ਪਿਆ। ਪਾਣੀ ਤਾਂ ਪੀ ਲਓ ਪਹਿਲਾਂ।
ਆ ਗਿਆ ਬੱਚੇ ਪਾਣੀ।
ਗਾਇਸ, ਹੁਣ ਇੱਧਰ ਦੇਵ ਜੀ ਲਈ ਵਰਤਾਂ ਵਾਲੀ ਰੋਟੀ ਮੈਂ ਬਣਾ ਕੇ ਢੱਕ ਕੇ ਰੱਖਤੀ ਸੀ ਤਾਂ ਕਿ ਇਸ ਤੇ ਕੋਈ ਛਿੱਟਾ ਵਗੈਰਾ ਨਾ ਪਵੇ, ਕਿਉਂਕਿ ਇੱਧਰ ਬਣਾ ਰਹੀ ਮੈਂ ਮੇਰੇ ਔਰ ਬੱਚਿਆਂ ਲਈ ਤੜਕੇ ਵਾਲੇ ਚਾਵਲ ਔਰ ਇਹ ਪੈਰੀ ਦੀਆਂ ਰੋਟੀਆਂ ਬਣਾ ਰਹੀ ਹਾਂ, ਕਿਉਂਕਿ ਪੈਰੀ ਦਾ ਕੱਲੇ ਚਾਵਲਾਂ ਨਾਲ ਉਹਦਾ ਢਿੱਡ ਨਹੀਂ ਭਰਦਾ ਹੈਗਾ, ਤਾਂ ਪੈਰੀ ਲਈ ਭਾਰੀਆਂ ਭਾਰੀਆਂ ਰੋਟੀਆਂ ਬਣਾ ਰਹੀ ਹਾਂ। ਤੇ ਅਸੀਂ ਖਾਵਾਂਗੇ ਨਮਕੀਨ ਚਾਵਲ। ਬਸ ਫਟਾਫਟ ਆ ਨਮਕ ਮਿਰਚ ਮਸਾਲਾ ਪਾਤਾ ਇਹਦੇ 'ਚ। ਤੜਕੇ ਵਾਲੇ ਜਿਹੜੇ ਨਮਕੀਨ ਚਾਵਲ ਹੁੰਦੇ ਨਾ, ਅਸੀਂ ਉਹ ਬਣਾ ਰਹੇ ਹਾਂ ਆਪਣੇ ਲਈ। ਰਸੋਈ 'ਚ ਕਿਹਦੀ ਕਿਹਦੀ ਰੇਲ ਬਣਦੀ ਆ, ਕਮੈਂਟਾਂ 'ਚ ਦੱਸਿਓ। ਮੇਰੀ ਤਾਂ ਬਹੁਤ ਰੇਲ ਬਣਦੀ ਆ। ਮਤਲਬ ਜੇ ਇੱਕ ਲੇਡੀਜ਼ ਦੇ ਤਾਂ ਰਸੋਈ 'ਚ ਦਸ ਹੱਥ ਵੀ ਹੋਣ ਨਾ, ਉਹ ਵੀ ਘੱਟ ਹੁੰਦੇ ਆ। ਹਜੇ ਪਾਣੀ ਹੋਰ ਪਊਗਾ। ਅੱਧਾ ਗਲਾਸ ਪਾਈ ਹੁੰਦੀ ਤੇ ਪਾਣੀ ਦਾ। ਬਹੁਤ ਕਾਹਲੀ ਕਾਹਲੀ ਚ ਬਣਾ ਰਹੀ ਹਾਂ। ਤੇ ਦੇਵ ਜੀ ਨਾਲ ਥੋੜਾ ਜਿਹਾ ਘੱਟ, ਕਿਉਂਕਿ ਅੱਜ ਮੈਂ ਚਾਵਲ ਥੋੜੇ ਹੀ ਬਣਾਉਣੇ ਅਸੀਂ ਬਣਾਏ ਆ, ਅਸੀਂ ਤਿੰਨਾਂ ਨੇ ਹੀ ਖਾਣੇ ਆ। ਜੇ ਬਚ ਜਾਣਗੇ ਇਹਦੇ ਚੋਂ ਤਾਂ ਸਵੇਰੇ ਵੀ ਕੰਮ ਆ ਸਕਦੇ ਆ। ਰਾਤ ਨੂੰ ਤਾਂ ਮੈਂ ਥੋੜੀ ਹੀ ਖਾਂਦੀ ਆ, ਇੰਨੇ ਨਹੀਂ ਖਾਂਦੀ ਹੈਗੀ। ਚਲੋ ਜੀ, ਇੱਧਰ ਪੈਰੀ ਦੀ ਰੋਟੀ ਵੀ ਬਣ ਗਈ ਆ, ਇਹਨਾਂ ਦੀ ਰੋਟੀ ਵੀ ਬਣ ਗਈ ਆ। ਸਾਡੇ ਚਾਵਲਾਂ ਨੂੰ ਹਜੇ ਲੱਗਣਗੇ ਪੰਦਰਾਂ ਕੁ ਮਿੰਟ। ਇੱਧਰ ਹੋ।
ਬਸ ਹੋ ਗਈ ਅੱਜ, ਬੜਾ ਥੱਕ ਗਈ ਹਾਂ ਮੈਂ। ਬਸ ਫਟਾਫਟਾ ਕੰਮ ਨਿਬੇੜਾਂ, ਫਿਰ ਮੈਂ ਮੂੰਹ ਧੋਵਾਂ ਆਪਣਾ। ਵੈਸੇ ਅੱਜ ਮੈਂ ਸਿਰਫ ਫੇਸ ਤੇ ਕੁਛ ਨਹੀਂ ਲਾਇਆ ਹੋਇਆ, ਸਿਰਫ ਥੋੜਾ ਆਈਜ਼ ਮੇਕਅਪ ਕੀਤਾ, ਨਾਰਮਲ ਲਿਪਸਟਿਕ ਬਿੰਦੀ ਲਾਈ, ਕੋਈ ਫਾਊਂਡੇਸ਼ਨ, ਕੋਈ ਕੰਸੀਲਰ, ਕੋਈ ਕੰਪੈਕਟ ਕੁਛ ਨਹੀਂ ਲਾਇਆ। ਸਿਰਫ ਉਹ ਲਾਇਆ ਮੋਇਸਚਰਾਈਜ਼ਰ ਔਰ ਸਨਸਕ੍ਰੀਨ, ਸਵੇਰ ਦੀ ਸਵੇਰ ਦੀ ਲਾਈ ਹੋਈ ਆ, ਔਰ ਕੋਈ ਟੱਚਅਪ ਵਗੈਰਾ ਮੈਂ ਕੁਛ ਨਹੀਂ ਕੀਤਾ ਹੈਗਾ। ਤੇ ਹੁਣ ਮੈਨੂੰ ਐ ਹੋ ਰਿਹਾ ਕਿ ਮੂੰਹ ਧੋ ਲਾਂ ਮੈਂ। ਰਾਤ ਨੂੰ ਵੈਸੇ ਵੀ ਮੂੰਹ ਧੋ ਕੇ ਸੋਣਾ ਚਾਹੀਦਾ ਵਾ। ਹੁਣ ਮੈਂ ਮੂੰਹ ਧੋ ਲੈਂਦੀ ਆ। ਚਲੋ ਗਾਇਸ, ਤੁਹਾਨੂੰ ਥੋੜੀ ਦੇਰ ਬਾਅਦ ਚ ਮਿਲਦੇ ਹਾਂ। ਮੂੰਹ ਧੋ ਰਹੀ ਹਾਂ। ਮੈਂ ਸਰਦੀਆਂ 'ਚ ਵੀ ਨਾ ਰੋਜ਼ ਮੂੰਹ ਧੋ ਕੇ ਸੌਂਦੀ ਸੀ। ਥੋੜਾ ਜਿਹਾ ਪਾਣੀ ਨਾ ਠੰਡਾ ਹੁੰਦਾ ਸੀ ਨਾ, ਤਾਂ ਕੋਸਾ ਕਰ ਲੈਂਦੀ ਸੀਗੀ, ਫਿਰ ਉਸ ਪਾਣੀ ਨਾਲ ਮੈਂ ਮੂੰਹ ਧੋਂਦੀ ਹੁੰਦੀ ਸੀ। ਹੁਣ ਤਾਂ ਗਰਮੀਆਂ ਆ ਗਈਆਂ, ਹੁਣ ਤਾਂ ਕੋਈ ਚੱਕਰ ਨਹੀਂਗਾ। ਇੱਥੇ ਹੀ ਧੋ ਲੈਣਾ ਮੈਂ। ਗਾਇਸ, ਮੈਂ ਮੂੰਹ ਧੋ ਲਿਆ ਆਪਣਾ। ਮੇਰਾ eyes makeup as it is ਆ, ਕਿਉਂਕਿ ਇਹਨੂੰ ਉਤਰਨ ਨੂੰ ਥੋੜਾ ਟਾਈਮ ਲੱਗੂ ਸਵੇਰ ਤੱਕ। ਸਵੇਰੇ ਜਦੋਂ ਨਹਾਉਂਗੀ ਉਦੋਂ ਤੋਂ ਉਤਰਨ। ਮੈਨੂੰ ਨਾ ਅੱਜ ਮਸਕਾਰਾ ਲੱਭਿਆ ਨਹੀਂ। ਮੈਂ ਫੇਸ ਤੇ ਉਹ ਕੁਛ ਨਹੀਂ ਲਾਇਆ ਸੀ, ਬਸ ਬਾਕੀ ਸਾਰਾ ਮੇਕਅਪ ਕੀਤਾ ਸੀ। ਆਈਜ਼ ਮਸਕਾਰਾ, ਕਾਜਲ ਤਾਂ ਮੈਂ ਰਹਿ ਹੀ ਨਹੀਂ ਸਕਦੀ ਕਾਜਲ ਤੋਂ ਬਿਨਾ, ਔਰ ਲਿਪਸਟਿਕ ਬਿੰਦੀ। ਮਸਕਾਰਾ ਮੈਨੂੰ ਲੱਭਿਆ ਨਹੀਂ ਤੇ ਮੈਂ ਆਈਲਾਈਨਰ ਨਾਲ ਆਪਣੀਆਂ ਪਲਕਾਂ ਨੂੰ ਟੱਚ ਕੀਤਾ ਸੀ, ਰੀਟੱਚ ਕੀਤਾ ਸੀ ਯਾਰ, ਲਗਾਇਆ ਸੀ। ਮਤਲਬ ਆਪਣੀਆਂ ਪਲਕਾਂ ਤੇ ਮੈਂ ਆਈਲਾਈਨਰ ਹੀ ਲਗਾ ਲਿਆ, ਉਹਦੇ ਨਾਲ ਵੀ ਕਾਫੀ ਦੇਖੋ ਅੱਛੀਆਂ ਹੋ ਗਈਆਂ ਸੀਗੀਆਂ। ਤਾਂ ਮੈਨੂੰ ਮਸਕਾਰਾ ਮਿਲਿਆ ਨਹੀਂ, ਮੈਂ ਟਾਈਮ ਸਾਰਿਆ। ਚਲੋ ਹੁਣ ਜਦ ਤੱਕ ਰੋਟੀ ਬਣਦੀ ਆ, ਤੁਹਾਨੂੰ ਥੋੜੀ ਦੇਰ ਬਾਅਦ ਚ ਮਿਲਦੇ ਆ। ਗਾਇਜ਼, ਹੁਣ ਅਸੀਂ ਆਪਣੀ ਫੈਮਿਲੀ 'ਚ ਬੈਠ ਕੇ ਰੋਟੀ ਖਾ ਰਹੇ ਸੀ। ਦੇਵ ਜੀ ਦੀ ਵਰਤਾਂ ਵਾਲੀ ਰੋਟੀ ਨਾਲ ਦਹੀਂ, ਔਰ ਅਸੀਂ ਬਣਾਏ ਸੀ ਤੜਕੇ ਵਾਲੇ ਚਾਵਲ। ਆ ਰਹੇ ਚਾਵਲ। ਅੰਮ੍ਰਿਤ, ਤੂੰ ਥੱਲੇ ਕਿਉਂ ਬੈਠਣਾ? ਉੱਪਰ ਬੈਠ ਬੇਟੇ।
ਮੈਨੂੰ ਏਦਾਂ ਵਧੀਆ ਲੱਗਦਾ।
ਆ ਜਾ ਦਿਲ। ਇਹ ਦਿਲਜੀਤ ਦੇ ਚਾਵਲ। ਪੂਰੀ ਪਲੇਟ ਤੇਰੀ ਖਾਲੀ ਹੋਣੀ ਚਾਹੀਦੀ ਆ।
ਬਹੁਤ ਸਵਾਦ ਹੈ, ਬਹੁਤ ਸਵਾਦ ਹੈ।
ਕੱਲ ਵੀ ਤੂੰ ਛੱਡਤੀ ਸੀ ਨਾ, ਪੂਰੀ ਪਲੇਟ ਖਾਲੀ।
ਇਹ ਤਾਂ ਬਹੁਤ ਸਵਾਦ ਹੈ, ਇਹਨੂੰ ਤਾਂ ਮੈਂ।
ਔਰ ਇਹ ਰਹੀ ਮੇਰੇ ਚਾਵਲ, ਬਹੁਤ ਟੇਸਟੀ ਬਣੇ ਆ। ਅੱਜ ਕੱਲ ਮੈਨੂੰ ਤੜਕੇ ਵਾਲੇ ਚਾਵਲ ਨਾ ਬੜੇ ਵਧੀਆ ਲੱਗ ਰਹੇ ਖਾਣ 'ਚ।
ਬਹੁਤ ਭੁੱਖ ਲੱਗੀ ਸੀ, ਬਹੁਤ ਸਵਾਦ ਬਣਿਆ। ਗਾਇਜ਼, ਇਹ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ। ਆਪਣੀ ਓਪੀਨੀਅਨ ਰੱਖਿਆ ਕਰੋ, ਤੁਸੀਂ ਵਲੌਗ 'ਚ ਕੀ ਦੇਖਿਆ, ਕੀ ਕਹਿਣਾ ਚਾਹੁੰਦੇ ਹੋ ਮੈਨੂੰ। ਮੈਂ ਸਾਰਿਆਂ ਦੇ ਕਮੈਂਟਾਂ ਦਾ ਰਿਪਲਾਈ ਕਰਦੀ, ਮੈਨੂੰ ਬਹੁਤ ਵਧੀਆ ਲੱਗਦਾ ਤੁਹਾਡੇ ਪਿਆਰੇ ਪਿਆਰੇ ਕਮੈਂਟ ਪੜ੍ਹ ਕੇ। ਤੇ ਅੱਜ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹੁੰਦੀ ਹਾਂ, ਮੇਰਾ ਲੱਤਾਂ ਦਰਦ ਹੋ ਰਿਹਾ, ਅੱਜ ਬਹੁਤ ਭਜਾਈ ਹੋਈ, ਤੁਸੀਂ ਦੇਖਿਆ ਹੀ ਆ ਜਿਵੇਂ ਕਿ ਹਨਾ। ਤਾਂ ਅੱਜ ਸੀਗਾ ਮਾਤਾ ਰਾਣੀ ਦਾ ਚੌਥਾ ਨਰਾਤਾ ਸੀਗਾ। ਪਤਾ ਨਹੀਂ ਚੱਲ ਰਿਹਾ ਦਿਨ ਕਿਵੇਂ ਬੀਤ ਰਹੇ ਨੇ। ਤੇ ਮੇਰੇ ਦੇਵ ਜੀ ਨੇ ਤੁਹਾਨੂੰ ਪਤਾ ਸਾਰੇ ਸਾਰੇ ਨਰਾਤੇ ਰੱਖੇ ਆ। ਤੇ ਮਾਤਾ ਰਾਣੀ ਤੁਹਾਡੇ ਸਾਰਿਆਂ ਦੇ ਘਰ ਪਰਿਵਾਰ 'ਚ ਸੁੱਖ ਸ਼ਾਂਤੀ ਬਰਕਤਾਂ ਬਣਾਏ ਰੱਖੇ। ਇਹ ਵਲੌਗ ਕਿਵੇਂ ਦਾ ਲੱਗਿਆ ਦੱਸ ਦਿਓ ਸਾਰਿਆਂ ਨੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ। ਲਾਈਕ, ਕਮੈਂਟ, ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਜਿਹੜਾ ਵਲੌਗ ਆ ਉਹਨੂੰ ਬਿਲਕੁਲ ਵੀ ਸਕਿਪ ਕਰਕੇ ਨਾ ਦੇਖਿਆ ਕਰੋ, ਐਂਡ ਇੰਟਰਸਟ ਲੈ ਲੈ ਕੇ ਦੇਖਿਆ ਕਰੋ। ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਵਲੌਗ ਬਣਾਉਣ 'ਚ, ਐਡੀਟਿੰਗ ਕਰਨ 'ਚ। ਤੇ ਸਾਰੇ ਜਣੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮਿਲਦੇ ਆ ਇੱਕ ਨਵੇਂ ਵਲੌਗ ਨਾਲ, ਇੱਕ ਨਵੀਂ ਸਵੇਰ ਦੇ ਨਾਲ। ਤਦ ਤੱਕ ਲਈ ਬਾਏ, ਸਤਿ ਸ਼੍ਰੀ ਅਕਾਲ।